ਚਾਂਦੀ ਕੁਲਾਰ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਬਹੁਤ ਵਧੀਆ।
ਜਿਹੜਾ ਅੱਜ ਤੁਸੀਂ ਟੂਰਨਾਮੈਂਟ ਕਰਾ ਰਹੇ ਹੋ 75 ਕਿਲੋ ਭਾਰ ਦਾ, ਕਿੰਨੇ ਵਜੇ ਟੂਰਨਾਮੈਂਟ ਨਿਬੇੜੋਗੇ?
ਆਪਾਂ 5:30 ਤੇ 6 ਦੇ ਵਿੱਚ ਵਿੱਚ ਖਤਮ ਕਰ ਦੇਣਾ ਬਾਈ। ਆਪਾਂ ਕਿਸੇ ਟੀਮ ਨੂੰ ਕੋਈ ਖਰਚਾ ਨਹੀਂ ਦੇਣਾ, ਆਪਾਂ ਨੇ ਟਾਈਮ ਨਾਲ ਟੂਰਨਾਮੈਂਟ ਸ਼ੁਰੂ ਕਰਿਆ, ਸੀਮਤ ਟੀਮਾਂ ਐਂਟਰ ਕਰਾਂਗੇ ਆਪਾਂ।
ਠੀਕ ਹੈ ਜੀ। ਤੇ ਹੋਰ ਜਿਹੜੇ ਕਲੱਬਾਂ ਨੇ, ਜਿਹੜੀਆਂ ਆਲੇ ਦੁਆਲੇ ਦੀਆਂ
ਆਪਾਂ ਤਾਂ ਇਹੀ ਕਹਿੰਦੇ ਆ ਬਾਈ, ਅਗਲਾ ਸ਼ਾਮ ਨੂੰ ਧੁੰਦਾਂ ਹੋ ਜਾਂਦੀਆਂ ਨੇ, ਠੰਡ ਹੋ ਜਾਂਦੀ ਹੈ, ਅਗਲਾ ਬਚਤ ਰਹਿੰਦੀ ਹੈ, ਅਗਲੇ ਪਲੇਅਰ ਸਮੇਂ ਨਾਲ ਰੋਟੀ ਖਾਂਦਾ, ਸਮੇਂ ਨਾਲ ਆਪਦੇ ਘਰੇ ਜਾਂਦਾ ਜਵਾਕਾਂ 'ਚ, ਵੀ ਸਮੇਂ ਨਾਲ ਨਿਬੜਨਾ ਚਾਹੀਦਾ ਜੋ ਵੀ ਖੇਡਾਂ ਟੂਰਨਾਮੈਂਟ।
ਠੀਕ ਹੈ ਜੀ, ਧੰਨਵਾਦ ਵੀਰੇ।
ਮੈਚ ਸ਼ੁਰੂ ਕਰਵਾ ਦਈਏ। ਆਹ ਮੈਚ ਇੱਕ ਪਾਸੇ ਕੁਲਾਰਾ ਖੇਡੂ, ਦੂਜੇ ਪਾਸੇ ਧੰਨ ਧੰਨ ਬਾਬਾ ਫਕੀਰੀਆ ਨਾਥ ਜਿਹੜੀ ਟੀਮ।
ਸਾਡੇ ਨਾਲ ਇਸ ਟਾਈਮ ਮੌਜੂਦ ਨੇ ਕਬੱਡੀ ਦੇ ਪ੍ਰਸਿੱਧ ਕਮੈਂਟੇਟਰ ਤਰਸੇਮ ਸਿੰਘ ਜੀ ਮਾਹੀ ਘਰਾਚੋਂ। ਉਸਤਾਦ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਉਸਤਾਦ, ਜਿਹੜਾ ਅੱਜ ਟੂਰਨਾਮੈਂਟ ਪਿੰਡ ਕੁਲਾਰਾਂ ਦੇ ਵਿੱਚ ਕਰਵਾਇਆ ਜਾ ਰਿਹਾ, ਇਹ ਟੂਰਨਾਮੈਂਟ ਜਿਹੜਾ ਕਬੱਡੀ 65 ਕਿਲੋ ਤੇ 75 ਕਿਲੋ ਭਾਰ ਦੀਆਂ ਸੀਮਿਤ ਟੀਮਾਂ ਐਂਟਰ ਕਰਕੇ ਕਰਵਾਇਆ ਜਾ ਰਿਹਾ, ਇਹ ਟੂਰਨਾਮੈਂਟ ਕਿੰਨੇ ਵਜੇ ਨਿਬੇੜਨ ਦੀ ਕੋਸ਼ਿਸ਼ ਅੱਜ?
ਇਹ ਸਾਡੇ ਟਾਈਮ ਤਾਂ ਜੀ 5:30 ਵਜੇ ਸਮਾਪਤੀ ਹੋ ਜਾਂਦੀ। ਅੱਜ ਵੀ ਕੋਸ਼ਿਸ਼ ਕਰਾਂਗੇ ਕਿ 5:30 ਵਜੇ ਜਿਹੜਾ ਫਾਈਨਲ ਮੈਚ ਹੋ ਜੇ।
ਜੇ ਅੱਜ ਇਹ 5:30 ਵਜੇ ਫਾਈਨਲ ਮੈਚ ਹੋ ਗਿਆ ਜੀ ਉਸਤਾਦ ਜੀ, ਤਾਂ ਤੁਸੀਂ ਕੀ ਸਮਝੋਗੇ ਵੀ ਜਿਹੜੀ ਪਿਛਲੇ ਸਮੇਂ ਦੇ ਵਿੱਚ ਜਿਹੜੀ ਕਬੱਡੀ ਹੁੰਦੀ ਸੀ, ਉਹ ਸਮੇਂ ਦੇ ਮੁਤਾਬਕ ਜਿਹੜੀ ਅੱਗੇ ਜਿਹੜੇ ਟੂਰਨਾਮੈਂਟ ਹੋਣਗੇ, ਉਹ ਇਸੇ ਤਰ੍ਹਾਂ ਹੋ ਸਕਦੀ ਆ?
ਬਿਲਕੁਲ ਜੀ, ਬਿਲਕੁਲ, ਉਪਰਾਲਾ ਕਰਨਾ ਚਾਹੀਦਾ ਸਾਡੇ, ਖਾਸ ਕਰਕੇ ਆਪਣੇ ਜਿਹੜੇ ਕਮੈਂਟੇਟਰ ਭਰਾ ਨੇ, ਜਸ਼ਨ ਵੀ ਮੇਰੇ ਨਾਲ ਬੈਠਾ, ਤੁਸੀਂ ਵੀ ਕਬੱਡੀ ਦੇ ਵਧੀਆ ਬੁਲਾਰੇ ਹੋ ਤੇ ਪ੍ਰਬੰਧਕਾਂ ਨੂੰ ਵੀ, ਜਿਹੜੀਆਂ ਕਮੇਟੀਆਂ ਨੇ, ਇਹਨਾਂ ਨੂੰ ਵੀ ਹੋਣਾ ਚਾਹੀਦਾ ਵੀ 5:30 ਵਜੇ ਵੀ ਅਸੀਂ ਜਿਹੜੇ ਮੈਚ ਨੇ ਫਾਈਨਲ ਕਰਵਾ ਦੇਣੇ ਚਾਹੀਦੇ। ਇਹ ਸਾਰਿਆਂ ਨੂੰ ਉਪਰਾਲਾ ਮਾਰਨਾ ਚਾਹੀਦਾ ਜੀ, ਉਪਰਾਲਾ ਕਰਨ ਦੀ ਲੋੜ ਹੈਗੀ ਕਬੱਡੀ ਦੇ ਵਿੱਚ, ਤਾਂ ਹੀ ਜਿਹੜੇ ਟਾਈਮ ਨਾਲ ਜਿਹੜੇ ਮੈਚ ਨੇ ਸਮਾਪਤ ਹੋ ਸਕਣ, ਕਿਉਂਕਿ ਦਰਸ਼ਕ ਜਿਹੜੇ ਦੂਰੋਂ ਦੂਰੋਂ ਆਉਂਦੇ ਨੇ, ਉਹ ਵੀ ਖੱਜਲ ਖੁਆਰ ਨਾ ਹੋਣ, ਆਪਦੇ ਸਮੇਂ ਸਿਰ ਮੈਚ ਦੇਖ ਕੇ ਘਰਾਂ ਨੂੰ ਜਾਣ, ਕਿਉਂਕਿ ਅੱਜ ਕੱਲ੍ਹ ਜਿਹੜਾ ਦੌਰ ਹੈ ਲੁੱਟਾਂ ਖੋਹਾਂ ਦਾ ਬਹੁਤ ਜ਼ਿਆਦਾ ਹੋ ਗਿਆ ਹੈ। ਸੋ ਮੇਰੀ ਤਾਂ ਇਹੀ ਬੇਨਤੀ ਹੈ ਸਾਰੀਆਂ ਕਮੇਟੀਆਂ ਨੂੰ, ਪ੍ਰਬੰਧਕਾਂ ਨੂੰ ਕਿ ਸਮੇਂ ਸਿਰ ਜਿਹੜੇ ਮੈਚ ਸਮਾਪਤ ਹੋਣ, ਜਿਹੜੇ ਦਰਸ਼ਕ ਨੇ ਸਮੇਂ ਸਿਰ ਘਰ ਜਾਣ, ਕਿਸੇ ਦਾ ਕੋਈ ਰਾਹ ਦੇ ਵਿੱਚ ਐਸਾ ਆਪਾਂ ਖੁਦਾ ਨਾ ਕਰੇ ਕੋਈ ਐਕਸੀਡੈਂਟ ਹੋ ਜੇ ਦਰਸ਼ਕਾਂ ਦਾ, ਤਾਂ ਸਮੇਂ ਸਿਰ ਜਾਣ, ਆਪਦੇ ਘਰੇ ਬੱਚਿਆਂ ਜਾਣ, ਇਹੀ ਸਾਡੀ ਕਹਿਣੀ ਚਾਹੁੰਦੇ। ਅੱਜ ਵੀ ਸਾਡਾ 5:30 ਵਜੇ ਜਿਹੜਾ ਇਹ ਮੈਚਾਂ ਦੀ ਸਮਾਪਤੀ ਹੋਵੇਗੀ। ਸੋ ਪ੍ਰਬੰਧਕਾਂ ਦਾ ਇਹੀ ਸਾਰਿਆਂ ਦਾ ਜ਼ੋਰ ਲੱਗਿਆ ਕਿ 5:30 ਵਜੇ ਫਾਈਨਲ ਕਰਵਾ ਦੇਣਾ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ। ਸਾਡੇ ਨਾਲ ਇਸ ਟਾਈਮ ਮੌਜੂਦ ਨੇ ਕਬੱਡੀ ਦੇ ਪ੍ਰਸਿੱਧ ਕਬੱਡੀ ਖਿਡਾਰੀ ਗੁਰਪ੍ਰੀਤ ਸਿੰਘ ਮੋਟਾ ਕਿਸ਼ਨਗੜ੍ਹ ਫਰਵਾਹੀ, ਜਿਨ੍ਹਾਂ ਦਾ ਬਹੁਤ ਵੱਡਾ ਨਾਮ ਆ ਕਬੱਡੀ ਦੀ ਦੁਨੀਆ ਦੇ ਵਿੱਚ। ਗੁਰਪ੍ਰੀਤ ਜੀ, ਕੀ ਹਾਲ ਆ ਜੀ? ਗੁਰਪ੍ਰੀਤ ਜੀ, ਜਿਹੜਾ ਅੱਜ ਕਬੱਡੀ ਟੂਰਨਾਮੈਂਟ ਹੋ ਰਿਹਾ, ਤੁਸੀਂ ਵੀ ਬਹੁਤ ਸਾਰੇ ਕਬੱਡੀ ਦੇ ਖਿਡਾਰੀ ਤਿਆਰ ਕਰਦੇ ਹੋ, ਤੁਹਾਨੂੰ ਕੀ ਲੱਗਦਾ ਵੀ ਟਾਈਮ ਨਾਲ ਆਉਣਾ ਚਾਹੀਦਾ ਖਿਡਾਰੀਆਂ ਨੂੰ ਟੂਰਨਾਮੈਂਟ
ਟਾਈਮ ਨਾਲ ਆਉਣਾ ਚਾਹੀਦਾ ਹੈਗਾ, ਵਧੀਆ ਮੈਚ ਨਿਬੜਨਗੇ ਟਾਈਮ ਨਾਲ, ਖੜਨਗੇ, ਵਧੀਆ ਸੈੱਟ ਹੋਣਗੇ, ਕੱਲ੍ਹ ਨੂੰ ਵੀ ਖੇਡਣਾ ਹੁੰਦਾ ਮੈਚ, ਉਹ ਹਿਸਾਬ ਨਾਲ ਵੀ ਵਧੀਆ ਟਾਈਮ ਨਾਲ ਪਹੁੰਚਣ।
ਇੱਕ ਗੁਰਪ੍ਰੀਤ ਜੀ, ਜੋ ਤੁਸੀਂ ਕੈਂਪ ਲਾਉਂਦੇ ਹੋ ਟੂਰਨਾਮੈਂਟ ਤੇ, ਉੱਥੇ ਵੀ ਤੁਸੀਂ ਖਿਡਾਰੀਆਂ ਨੂੰ ਇਹ ਗੱਲ ਦੀ ਸਲਾਹ ਦਿੰਦੇ ਹੋ ਵੀ ਟਾਈਮ ਨਾਲ ਜਾਣਾ ਚਾਹੀਦਾ?
ਜੀ ਹਾਂ, ਮੈਂ ਦਿੰਦਾ ਸਾਰਿਆਂ ਨੂੰ ਸਲਾਹ ਵੀ ਟਾਈਮ ਨਾਲ ਜਾਓ, ਟਾਈਮ ਨਾਲ ਘਰੇ ਆਓ ਤੁਸੀਂ। ਤੇ ਰਾਤ ਨੂੰ ਫਿਰ ਨਹੀਂ ਭੜਕਦੇ ਐਕਸੀਡੈਂਟ ਹੁੰਦੇ ਨੇਗੇ, ਉਹ ਕੰਮ ਨਾ ਹੋਣ। ਕਮੇਟੀ ਨੂੰ ਵੀ ਬੇਨਤੀ ਆ ਵੀ ਸੁਨੇਹਾ ਨਿਬੇੜਨ ਮੈਚ।
ਬਿਲਕੁਲ, ਬਹੁਤ ਬਹੁਤ thank you ਬਾਈ। ਸਾਡੇ ਨਾਲ ਕਬੱਡੀ ਦੇ ਪ੍ਰਸਿੱਧ ਕੌਮਾਂਤਰੀ ਖਿਡਾਰੀ ਬਾਈ ਲਾਲੀ ਢਰੋਲੀ ਜੀ ਸਾਡੇ ਨਾਲ ਮੌਜੂਦ ਨੇ। ਲਾਲੀ ਜੀ, ਜਿਹੜੇ ਅੱਜ ਤੁਹਾਡੇ ਸਾਥੀ ਖਿਡਾਰੀ ਕਬੱਡੀ ਟੂਰਨਾਮੈਂਟ ਕਰਵਾ ਰਹੇ ਨੇ, ਤੁਹਾਡੇ ਸਮੇਂ ਦੇ ਵਿੱਚ ਕਬੱਡੀ ਸੀ ਜਿਹੜੀ ਉਹ 5:30, 6 ਵਜੇ ਨੂੰ ਟੂਰਨਾਮੈਂਟ ਸਮਾਪਤ ਹੋ ਜਾਂਦਾ ਸੀ। ਅੱਜ ਤੁਹਾਡੀ ਕੀ ਸੋਚ ਹੈ ਵੀ ਕਿੰਨੇ ਵਜੇ ਟੂਰਨਾਮੈਂਟ ਸਮਾਪਤ ਕਰੋਗੇ?
ਜਿਹੜੇ ਸਾਡੇ ਸਮੇਂ ਟੂਰਨਾਮੈਂਟ ਸਮਾਪਤ ਹੁੰਦੇ ਤੇ ਸਾਡੀ ਸੋਚ ਹੈ ਵੀ ਅੱਜ 5:30 ਵਜੇ ਅਸੀਂ ਨੇ 75 ਕਿਲੋ ਦਾ ਫਾਈਨਲ ਮੈਚ ਕਰਾ ਕੇ ਵਿਹਲੇ ਕਰ ਦੇਣੇ ਨੇ ਪਲੇਅਰ।
ਠੀਕ ਹੈ ਜੀ। ਅੱਗੇ ਜਿਹੜੀਆਂ ਹੋਰ ਕਲੱਬਾਂ ਟੂਰਨਾਮੈਂਟ ਕਰਵਾਉਣਗੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਵੀ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ ਅਸੀਂ ਹੱਥ ਬੰਨ੍ਹ ਕੇ ਵੀ ਟੂਰਨਾਮੈਂਟ ਸੁਨੇਹੀ ਨਿਬੇੜੋ, ਪਲੇਅਰ ਆਪਦੇ ਘਰੇ ਜਾ ਕੇ ਚੰਗੀ ਡਾਈਟ ਖਾਣ ਤੇ ਤਕੜੇ ਹੋਣ। ਰਾਤ ਨੂੰ ਆਉਂਦੇ ਨੇ, ਕੋਈ ਖਾਣਾ ਪੀਣਾ ਨਹੀਂ, ਪਲੇਅਰ ਮਾੜੇ ਹੁੰਦੇ ਨੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਹਨੇਰਾ ਭਜਾਓ ਟੂਰਨਾਮੈਂਟਾਂ ਤੋਂ।
Thank you ਜੀ। ਸਾਡੇ ਨਾਲ ਪ੍ਰਸਿੱਧ ਕਬੱਡੀ ਖਿਡਾਰੀ ਲੱਡੂ ਖਡਿਆਲ ਸਾਡੇ ਨਾਲ ਇਸ ਟਾਈਮ ਮੌਜੂਦ ਨੇ। ਲੱਡੂ, ਜੋ ਅੱਜ ਕਬੱਡੀ ਦਾ ਟੂਰਨਾਮੈਂਟ ਪਿੰਡ ਕੁਲਾਰ ਖੁਰਦ ਦੇ ਵਿੱਚ ਕਰਵਾਇਆ ਜਾ ਰਿਹਾ, ਇੱਥੇ 75 ਕਿਲੋ ਭਾਰ ਦੇ ਮੈਚ ਜਿਹੜੇ ਕਰਵਾਏ ਜਾ ਰਹੇ ਨੇ, ਟੀਮਾਂ ਵੀ ਸਾਰੀਆਂ ਅੱਜ ਟਾਈਮ ਨਾਲ ਪਹੁੰਚੀਆਂ ਨੇ ਤੇ ਮੇਲਾ ਵੀ ਕਹਿੰਦੇ ਵੀ 6 ਵਜੇ ਜਿਹੜਾ ਫਾਈਨਲ ਕਰਵਾਇਆ ਜਾਣਾ। ਤੇ ਇਹਨਾਂ ਨੇ ਇੱਕ ਗੱਲ ਕਹੀ ਆ ਵੀ ਜੇ 6 ਵਜੇ ਤੋਂ ਬਾਅਦ ਮੈਚ ਰਹਿੰਦੇ ਹੋਏ ਮੈਚ ਨਾ ਫਾਈਨਲ ਹੋਏ ਤਾਂ ਉਹ ਮੈਚ ਜਿਹੜੇ ਕੈਂਸਲ ਕੀਤੇ ਜਾਣਗੇ। ਜਿਹੜੀਆਂ ਟੀਮਾਂ ਨੇ, ਤੁਸੀਂ ਕਹਿੰਦੇ ਹੋ ਵੀ ਮੈਚ ਟਾਈਮ ਨਾਲ ਹੋਣੇ ਚਾਹੀਦੇ ਨੇ, ਅੱਜ ਤੁਸੀਂ ਇਹ ਚੀਜ਼ਾਂ ਤੋਂ ਖੁਸ਼ ਹੋ?
ਹਾਂ ਬਾਈ, ਬਹੁਤ ਖੁਸ਼ ਆਂਗੇ। ਨਹੀਂ ਲੇਟ ਹੁੰਦੇ ਆ ਘਰੇ, ਬਹੁਤ ਲੇਟ ਜਾਂਦੇ ਆ ਬਾਈ। ਬਹੁਤ ਮੈਚ ਖੇਡੇ ਨੇ, ਹੁਣ 2-2 ਵਜੇ ਘਰੇ ਆਉਣੇ ਆ ਬਾਈ ਮੈਚ ਖੇਡ ਕੇ। ਇੱਥੇ ਪਹਿਲਾਂ ਵੀ ਅਸੀਂ ਬਾਈ ਖੇਡੇ ਤੇ ਉਰੇ, ਤੇ ਪਹਿਲਾਂ 65 ਜਿੱਤੇ ਤੇ ਬੰਦਿਆਂ ਨੇ 5 ਵਜੇ ਤੱਕ ਫਾਈਨਲ ਕਰਾਤਾ ਸੀਗਾ। ਤੇ ਬਹੁਤ ਵਧੀਆ ਯਾਰ, ਚੰਗੀ ਗੱਲ ਹੈਗੀ। ਸਾਰੀਆਂ ਟੀਮਾਂ ਵੀ ਪਹੁੰਚੀਆਂ ਖੜੀਆਂ ਨੇ ਬਾਈ, 75 ਵਾਲੀਆਂ ਵੀ।
ਜਿਹੜੇ ਅੱਗੇ ਟੂਰਨਾਮੈਂਟ ਹੋਣਗੇ, ਉਹ ਕਲੱਬਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਅੱਗੇ ਜਿਹੜੇ ਟੂਰਨਾਮੈਂਟ ਨੇ ਉਹ ਕਿਸ ਤਰ੍ਹਾਂ ਹੋਣੇ ਚਾਹੀਦੇ ਨੇ?
ਬਸ ਬਾਈ, ਆਹ ਟੂਰਨਾਮੈਂਟ ਵਾਂਗੂ ਸੇਧ ਲੈਣ, ਦੇਖ ਕੇ ਇਹਨਾਂ ਨੂੰ ਕੁਝ ਸਿੱਖਣ। ਨਾਰਮਲ ਟੂਰਨਾਮੈਂਟ ਆ ਤੇ ਵਧੀਆ ਟੂਰਨਾਮੈਂਟ ਹੈ, ਦੇਖਣ ਯੋਗ ਟੂਰਨਾਮੈਂਟ ਹੈ ਤੇ ਵਧੀਆ ਰੂਲ ਵੀ ਵਧੀਆ ਨੇ ਬੰਦੇ ਦੇ ਜਿਹੜੇ 5 ਵਜੇ ਤੱਕ ਫਾਈਨਲ ਕਰਾਉਣਗੇ, ਕਿਉਂਕਿ ਬਾਈ ਟਾਈਮ ਨਾਲ ਸਾਰਿਆਂ ਨੂੰ ਕਮੈਂਟਰ, ਰੈਫਰੀ, ਸਾਰੇ ਪਲੇਅਰ ਵਗ ਜਾਣਗੇ ਘਰੋਂ ਘਰ ਆਪਦੇ ਤੇ।
ਬਿਲਕੁਲ, ਕਿਉਂਕਿ ਜਿਹੜਾ ਹੁਣ ਆਪਣੇ ਬੱਬੂ ਝਨੇੜੀ ਆ, ਦੁਨੀਆ ਦਾ ਸੁਪਰ ਡੁਪਰ ਖਿਡਾਰੀ ਆ ਹਨਾ, ਪਿਛਲੇ ਦਿਨੀਂ ਉਹਨਾਂ ਦਾ ਐਕਸੀਡੈਂਟ ਹੋਇਆ, ਉਹਨਾਂ ਦੀ ਗੱਡੀ ਜਿਹੜੀ ਬਿਲਕੁਲ ਚਕਨਾਚੂਰ ਹੋ ਗਈ। ਉਹ 2:30 ਵਜੇ ਦੇ ਕਰੀਬ ਜਿਹੜਾ ਉਹ ਐਕਸੀਡੈਂਟ ਹੋਇਆ। ਜੇ ਖਿਡਾਰੀਆਂ ਦੇ ਮੈਚ ਟਾਈਮ ਨਾਲ ਹੋਣਗੇ ਤਾਂ ਮੈਨੂੰ ਲੱਗਦਾ ਵੀ ਖਿਡਾਰੀ ਵੀ ਸਾਰੇ ਟਾਈਮ ਨਾਲ ਘਰੇ ਆ ਜਾਣਗੇ ਹਨਾ।
ਗੱਲ ਆ ਬਾਈ।
ਤੇ ਲੱਡੂ ਬਾਈ, ਤੁਸੀਂ ਨੇ ਸਾਨੂੰ ਟਾਈਮ ਦਿੱਤਾ, ਤੁਹਾਡਾ ਬਹੁਤ ਬਹੁਤ thank you. ਜੀਵਨ, ਕੀ ਹਾਲ ਆ ਬਾਈ?
ਵਧੀਆ ਬਾਈ, ਤੂੰ ਦੱਸ।
ਅੱਜ ਕੁਲਾਰਾ ਪਿੰਡ ਦੇ ਵਿੱਚ ਕਬੱਡੀ ਖੇਡੀ ਜਾ ਰਹੀ ਆ, ਤੁਸੀਂ 75 ਕਿਲੋ ਭਾਰ ਦੀ ਟੀਮ ਲੈ ਕੇ ਆਏ ਹੋ, ਕਿਹੜੀ ਟੀਮ ਦੇ ਵਿੱਚ ਖੇਡਣਾ ਅੱਜ?
ਮੈਂ ਖੇਡਣਾ ਵੀ ਅੱਜ ਆਪਣਾ ਧਾਰ ਸੂਰ 'ਚ ਖੇਡਣਾ।
ਧਾਰ ਸੂਰ 'ਚ।
ਤੇ ਜੀਵਨ, ਆਪਣਾ ਜਿਹੜਾ ਟੂਰਨਾਮੈਂਟ ਆ, ਅੱਜ 6 ਵਜੇ ਤੱਕ ਫਾਈਨਲ ਮੈਚ ਕਰਵਾਉਣ ਦੀ ਇਹਨਾਂ ਦੀ ਸੋਚ ਆ ਪ੍ਰਬੰਧਕਾਂ ਦੀ। ਤੁਸੀਂ ਕਿਸ ਨਿਗਾਹ ਨਾਲ ਦੇਖ ਰਹੇ ਹੋ ਅੱਜ ਦੇ ਟੂਰਨਾਮੈਂਟ ਨੂੰ ਵੀ ਇਹ ਸਹੀ ਹੋ ਰਿਹਾ ਜਾਂ ਕਿਵੇਂ?
ਹਾਂ ਬਾਈ, ਟੂਰਨਾਮੈਂਟ ਸਹੀ ਆ, ਬਾਕੀ ਖੇਡ ਕੇ ਪਤਾ ਲੱਗੂਗਾ ਬਾਈ। ਵਧੀਆ ਟੂਰਨਾਮੈਂਟ ਕਰਾ ਰਹੇ ਨੇ। ਕਮੇਟੀਆਂ ਆਈਆਂ ਵੀ ਟੀਮਾਂ ਚਾਹੇ ਬੱਤ ਦੀਆਂ ਕਰ ਲਿਆ ਕਰਨ ਐਂਟਰ ਨਾ, ਤੇ ਸਮਾਂ ਮਿਲਿਆ ਕਰੇ ਪਲੇਅਰਾਂ ਨੂੰ।
ਅੱਜ ਇਹਨਾਂ ਨੇ ਇਹੀ ਰੂਲ ਬਣਾਇਆ ਕਿਉਂਕਿ 16 ਕੁ ਟੀਮਾਂ ਜਿਹੜੀਆਂ ਤਕਰੀਬਨ ਜਿਹੜੀਆਂ ਐਂਟਰ ਕਰਨ ਦੀ ਕੋਸ਼ਿਸ਼ ਹੈ।
16 ਵਧੀਆ, ਠੀਕ ਆ।
ਤੇ ਉਸ ਤੋਂ ਬਾਅਦ ਜਿਹੜਾ ਇਹ ਟੂਰਨਾਮੈਂਟ ਕਹਿੰਦੇ ਵੀ 6 ਵਜੇ ਫਾਈਨਲ ਮੈਚ ਕਰਵਾਇਆ ਜਾਊਗਾ। ਕਿਉਂਕਿ
ਬਹੁਤ ਵਧੀਆ ਸੋਚ ਆ ਮੁੰਡਿਆਂ ਦੀ ਜੇ 6 ਵਜੇ ਨਿਬੜ ਜੇ।
ਪਿਛਲੇ ਸਾਲ ਵੀ ਇਹਨਾਂ ਨੇ 6 ਵਜੇ ਫਾਈਨਲ ਕਰਵਾਤਾ ਸੀ।
ਠੀਕ।
ਹਾਂ, ਤੇ ਅੱਜ ਦਾ ਟੂਰਨਾਮੈਂਟ ਜਿਹੜਾ ਤੁਸੀਂ ਖੇਡ ਰਹੇ ਹੋ, ਤੇ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ ਤੇ ਤੁਸੀਂ ਫਾਈਨਲ ਖੇਡੋ।
ਠੀਕ ਹੈ।
ਤੇ thank you ਬਾਈ।
ਠੀਕ ਹੈ।
ਮਾਟਾ ਧਾਰਸੂਲ ਸਾਡੇ ਨਾਲ, ਕਬੱਡੀ ਦੇ ਪ੍ਰਸਿੱਧ ਖਿਡਾਰੀ ਸਾਡੇ ਨਾਲ ਮੌਜੂਦ ਨੇ। ਮਾਟਾ, ਕੀ ਹਾਲ ਹੈ ਬਾਈ?
ਵਧੀਆ ਬਾਈ।
ਤੇ ਅੱਜ ਤੁਸੀਂ ਪੰਜਾਬ ਦੀ ਟੀਮ ਦੇ ਵਿੱਚ ਜਾਂ ਆਪਣੀ ਪਿੰਡ ਦੀ ਟੀਮ ਬਣਾਈ ਆ?
ਪਿੰਡ ਦੀ ਬਣਾਈ ਹੈ।
ਪਿੰਡ ਦੀ ਟੀਮ ਬਣਾਈ ਆ। ਤੇ ਅੱਜ ਜਿਹੜਾ ਕਬੱਡੀ ਦਾ ਟੂਰਨਾਮੈਂਟ ਅੱਜ ਇੱਥੇ ਕੁਲਾਰ ਖੁਰਦ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ, ਤੁਸੀਂ ਵੀ ਅੱਜ ਸਾਰੇ ਖਿਡਾਰੀ ਜਿਹੜੇ ਟਾਈਮ ਨਾਲ ਪਹੁੰਚੇ ਹੋ, ਟੂਰਨਾਮੈਂਟ ਇਹ ਟਾਈਮ ਨਾਲ ਹੋਣਾ ਚਾਹੀਦਾ ਨਾ?
ਹਾਂਜੀ ਹਾਂਜੀ, ਪੂਰਾ ਟਾਈਮ ਨਾਲ।
ਤੇ ਬਾਈ, ਬਾਕੀ ਕਮੇਟੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਾਈ ਇਹੀ ਹੈ ਬਾਈ, ਪਲੇਅਰਾਂ ਨੂੰ ਵਕਤ ਦੇਣਾ ਚਾਹੀਦਾ ਖੇਡਣ ਖਾਤਰ, ਟਾਈਮ ਖੁੱਲਾ। ਹਾਂ।
ਠੀਕ, thank you by.
ਮੌਕਾ ਮਿਲੇ।
Thank you ਬਾਈ। ਕਬੱਡੀ ਦੇ ਪ੍ਰਸਿੱਧ ਖਿਡਾਰੀ ਚੇਤਕ ਧਾਰਸੂਲ ਜੀ ਸਾਡੇ ਨਾਲ ਮੌਜੂਦ ਨੇ। ਚੇਤਕ ਬਾਈ, ਤੈਨੂੰ ਚੇਤਕ ਕਿਉਂ ਕਹਿੰਦੇ ਨੇ ਜੇ ਤੇਰਾ ਨਾਮ ਹੀ ਚੇਤਕ ਆ?
ਮੈਂ ਇਸ ਨੂੰ ਬਾਈ ਕਮੈਂਟਰ ਨੇ ਧਰ ਦਿਆ।
ਠੀਕ ਆ। ਜੱਗੇ ਜੱਟੀ ਦਾ ਨਾਮ ਚੇਤਕ ਆ।
ਹਾਂ।
ਤੇ ਫਿਰ ਉਸੇ ਨੂੰ ਆਈਡਲ ਮੰਨਦਾ ਆਪਣੀ ਖੇਡ ਕਬੱਡੀ ਦਾ?
ਹੋਰ ਉਸੇ ਕੇ ਫੈਨ ਆ ਬਈ।
ਠੀਕ ਆ। ਕਿੰਨਾ ਕੁ ਪਿਆਰ ਕਰਦਾ ਜੱਗੇ ਜੱਟੀ ਨੂੰ?
ਬਹੁਤ ਪਿਆਰ ਹੈ ਬਾਈ ਜੱਗਾ ਅਗਲੇ ਤੋਂ।
ਅੱਜ ਕਿਹੜੀ ਟੀਮ ਦੇ ਵਿੱਚ ਖੇਡਣਾ?
ਅੱਜ ਬਾਈ ਪਿੰਡ ਕੀ ਬਣਾ ਕੇ।
ਧਾਰਸੂਲ ਦੀ ਟੀਮ।
ਹਾਂ।
ਠੀਕ ਆ ਬਾਈ, thank you ਬਾਈ।
ਵਧੀਆ ਸਪੋਰਟ ਕਰਦਾ ਸਾਰਾ ਪਿੰਡ ਆ। ਹੁਣ ਵਰਦੀਆਂ ਦਿੱਤੀਆਂ ਨੇ ਸਰਪੰਚ ਨੇ ਤੇ ਫੁੱਲ ਵਧੀਆ ਸਪੋਰਟ ਕਰਦਾ ਸਾਰਾ, ਬਹੁਤ ਜਵਾਕ ਵੀ ਖੇਲਣ ਲੱਗੇ ਨੇ। ਹਾਂਜੀ।
ਤੇ ਬਾਕੀ ਅੱਜ ਕਿਹੜੀ ਟੀਮ ਦੇ ਵਿੱਚ ਖੇਡਣਾ?
ਮੈਂ ਅੱਜ ਸ਼ੇਰੋਂ ਚ ਬਈ।
ਸ਼ੇਰੋਂ 'ਚ। ਠੀਕ ਆ, ਸ਼ੇਰੋਂ ਵਾਲਿਆਂ ਨਾਲ ਵਧੀਆ ਪਿਆਰ ਆ ਸਾਰਾ?
ਹਾਂ ਹਾਂ ਬਾਈ, ਸਾਰਿਆਂ ਨਾਲ ਹੀ ਆ।
ਠੀਕ ਹੈ। ਅੱਜ ਦਾ ਟੂਰਨਾਮੈਂਟ ਹੈ ਜਿਹੜਾ ਉਹ 6 ਵਜੇ ਨੂੰ ਫਾਈਨਲ ਹੋਣਾ, ਤੁਸੀਂ ਵੀ ਸਾਰੇ ਟਾਈਮ ਨਾਲ ਆਏ ਹੋ। ਕੀ ਅੱਗੇ ਕਮੇਟੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਵੀ ਟੀਮਾਂ ਟਾਈਮ ਨਾਲ ਆਉਣ ਜਾਂ ਖਿਡਾਰੀ ਟਾਈਮ ਨਾਲ ਆਉਣ ਤੇ ਮੇਲਾ ਕਿੰਨੇ ਵਜੇ ਨਿਬੜਨਾ ਚਾਹੀਦਾ?
ਬਈ ਜਿਹੜੇ ਹਿਸਾਬ ਨਾਲ ਹੁਣ ਠੰਡ ਪਊਗੀ ਨਾ ਅੱਗੇ ਅੱਗੇ, ਤਾਂ ਕਮੇਟੀਆਂ ਨੂੰ ਨਾ 16 ਟੀਮਾਂ ਹੀ ਐਂਟਰ ਕਰਨੀਆਂ ਚਾਹੀਦੀਆਂ ਨੇ। ਜਾਂ ਤਾਂ ਇੱਕ ਵੇਟ ਘਟਾ ਦਿਆ ਕਰਨ ਤੇ ਜਾਂ ਟੀਮਾਂ 16 ਐਂਟਰ ਕਰ ਲਿਆ ਕਰਨ। ਬਾਕੀ ਪਲੇਅਰਾਂ ਨੂੰ ਵੀ ਟਾਈਮ ਨਾਲ ਹੀ ਤੁਰਨਾ ਚਾਹੀਦਾ ਘਰੋਂ, ਤੇ ਜੇ ਟਾਈਮ ਨਾਲ ਘਰੇ ਵੜਨਾ ਤਾਂ ਟਾਈਮ ਨਾਲ ਘਰੋਂ ਤੁਰਨਾ ਵੀ ਜ਼ਰੂਰੀ ਹੈ।
ਬਿਲਕੁਲ ਬਾਈ।
ਹਨਾ?
ਬਿਲਕੁਲ ਬਾਈ।
ਕਮੇਟੀਆਂ ਨੂੰ ਇਹ ਵੀ ਵਧੀਆ ਨੰਬਰ ਦਿਆ ਕਰਨ ਯਾਰ, ਤੇ 16 ਟੀਮਾਂ ਐਂਟਰ ਕਰਿਆ ਕਰਨ, ਕੋਈ ਦਿੱਕਤ ਨਹੀਂ। ਪਲੇਅਰ ਦਾ ਵੀ ਫੇਰ ਹੀ ਪਤਾ ਲੱਗਦਾ ਨਾ, ਚਾਰ ਚਾਰ ਨੰਬਰ ਦੇ ਦਿੰਦੇ ਨੇ। ਅਗਲਾ ਟੀਮ 10,000 ਚ ਤਿਆਰ ਕਰਦਾ, ਕਮੇਟੀਆਂ ਚਾਰ ਨੰਬਰ ਦੇ ਕੇ ਉਹ ਇੱਕ ਪਾਸਾ ਕਰਾ ਦਿੰਦੀਆਂ ਨੇ ਨਾ, ਕੋਈ ਪਤਾ ਨਹੀਂ ਲੱਗਦਾ ਕੌਣ ਕਿਹਨੂੰ ਹਰਾ।
ਬਿਲਕੁਲ ਬਾਈ, ਬਹੁਤ ਸਾਰੀਆਂ ਟੀਮਾਂ ਨਾਲ ਫਿਰ ਏਦਾਂ ਧੱਕਾ ਹੋ ਜਾਂਦਾ ਹਨਾ, ਜਦੋਂ ਨੂੰ ਰੇਡਰ ਗਰਮ ਹੁੰਦੇ ਨੇ ਉਦੋਂ ਨੂੰ ਮੈਚ ਮੁੱਕ ਜਾਂਦਾ ਗਾ।
ਵੀਰੇ ਇਹੀ ਹੁੰਦਾ ਹੁਣ ਲਗਭਗ ਆਪਾਂ ਦੇਖਦੇ ਹਾਂ ਬੜੇ ਟੂਰਨਾਮੈਂਟਾਂ ਤੇ ਇਹੀ ਹੁੰਦਾ, ਓਪਨ ਵਾਲਿਆਂ ਵਾਸਤੇ ਟਾਈਮ ਰੱਖ ਦਿੰਦੇ ਨੇਗੇ ਤੇ ਮੰਨ ਲਾ 70 75 ਵਾਲਿਆਂ ਨੂੰ, 65 ਵਾਲਿਆਂ ਨੂੰ ਵਿਚਾਰਿਆਂ ਨੂੰ ਚਾਰ ਚਾਰ ਨੰਬਰ ਦੇ ਕੇ ਤੇ ਉਹਨਾਂ ਨੂੰ ਘਰੇ ਤੋਰ ਦਿੰਦੇ ਨੇ। ਅਗਲਾ ਇਹ ਤਾਂ ਕੋਈ ਨਹੀਂ ਸੋਚਦਾ ਵੀ ਇਹਨਾਂ ਨੇ ਵੀ ਖਰਚਾ ਕਰ ਰੱਖਿਆ, ਇਹ ਵੀ ਕਿੱਡੀ ਕਿੱਡੀ ਦੂਰੋਂ ਆਉਂਦੇ ਨੇ ਨਾ, ਉੱਥੇ ਟੀਮਾਂ ਘੱਟ ਐਂਟਰ ਕਰ ਲਓ।
ਸਹੀ ਗੱਲ ਆ। ਬਾਕੀ ਵਜਨੀ ਕਬੱਡੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਹਨਾ? ਤੁਸੀਂ 75 ਕਿਲੋ ਭਾਰ ਦੇ ਪਲੇਅਰ ਹੋ, ਵਜਨੀ ਕਬੱਡੀ ਬਾਰੇ ਕਮੇਟੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ?
ਕਮੇਟੀਆਂ ਨੂੰ ਤਾਂ ਬਾਈ ਯਾਰ ਇਹੀ ਸੰਦੇਸ਼ ਹੈ ਵੀ ਨਾ ਸਪੋਰਟ ਕਰਿਆ ਕਰੋ ਯਾਰ ਹਨਾ। ਹੁਣ ਬਈ ਇਹ ਤਾਂ ਯਾਰ ਸੱਚ ਹੈ ਵੀ ਦੁਨੀਆ ਰਾਜਦੇ ਨੂੰ ਰਜਾਂਦੀ ਹੈ ਹੈਂ। ਛੋਟੇ ਪਲੇਅਰ ਦੇ ਸੱਟ ਵੱਜੇ ਉਰੇ ਕੋਈ ਨਹੀਂ ਕਿਸੇ ਨਾਲ ਖੜਦਾ ਯਾਰ ਘਰਦਿਆਂ ਦੇ ਬਿਨਾਂ, ਠੀਕ ਹੈ। ਹੁਣ ਵੱਡੇ ਪਲੇਅਰ ਦੇ ਲੱਗ ਜੇ ਹੈਂ ਤਾਂ ਸਾਰੀ ਜ਼ਿਆਦਾ ਚਲੋ ਵੀ ਵਧੀਆ ਹਨਾ, ਸਪੋਰਟ ਜ਼ਰੂਰੀ ਹੈ ਵੱਡਿਆਂ ਨੂੰ ਵੀ ਛੋਟਿਆਂ ਨੂੰ ਵੀ, ਪਰ ਕਿਤੇ ਨਾ ਕਿਤੇ ਸਾਰੇ ਪਲੇਅਰਾਂ ਨੂੰ ਯਾਰ ਕਰਨੀ ਚਾਹੀਦੀ ਹੈ, ਵੇਟ ਵਾਲਿਆਂ ਨੂੰ ਜ਼ਿਆਦਾ ਕਰਨੀ ਚਾਹੀਦੀ ਆ, ਕਿਉਂਕਿ ਫੇਰ ਹੀ ਉਹ ਪੰਜਾਬ ਬੰਦਾ ਅੱਗੇ ਵਧੂਗਾ ਨਾ।
ਬਾਕੀ ਬਿਜਲੀ ਮੈਂ ਦੇਖਿਆ ਜਦੋਂ ਮੈਂ ਇੱਧਰ ਨੂੰ ਆਇਆ, ਤੂੰ ਹਨਾ ਕੂਹਣੀ ਦੇ ਉੱਤੇ ਪੱਟਾ ਲਾਉਣ ਲੱਗ ਰਿਹਾ ਸੀਗਾ ਜਾਂ ਹੋਰ ਪਲੇਅਰ ਕੋਈ ਗੋਡੇ ਤੇ ਪੱਟਾ ਲਾਉਣ ਲੱਗ ਰਿਹਾ, ਇਹਦਾ ਕੀ ਕਾਰਨ ਹੈ ਕਿ ਇੰਜਰੀਆਂ ਆ ਜਾਂਦੀਆਂ ਨੇ ਪਲੇਅਰਾਂ ਦੇ?
ਬਾਈ ਯਾਰ ਕਿਸੇ ਦੀ ਬਾਂਹ ਠੁੱਕ ਜਾਂਦੀ ਹੈ, ਕਿਸੇ ਦੀ ਨਿਕਲ ਜਾਂਦੀ ਆ ਨਾ, ਮਤਲਬ ਕਬੱਡੀ ਖੇਲਣ ਵਾਸਤੇ ਸੱਟਾਂ ਫੇਟਾਂ ਦਾ ਗਹਿਣਾ ਯਾਰ ਪਲੇਅਰ ਦਾ।
ਸਹੀ ਗੱਲ ਹੈ।
ਇਹ ਤਾਂ ਵੱਜਦੀਆਂ ਹੀ ਨੇ ਭਰਾਵਾ, ਇਹ ਤਾਂ ਵੱਜਣੀਆਂ।
Thank you ਬਾਈ।
ਵਾਸਤੇ। ਹਾਂਜੀ ਹਾਂਜੀ ਵੀਰੇ।
ਅਮਰਤ ਜੀ, ਕੀ ਹਾਲ ਆ ਬਾਈ?
ਵਧੀਆ ਵੀਰੇ, ਵਧੀਆ, ਠੀਕ ਠਾਕ। ਤੁਸੀਂ ਦੱਸੋ ਕਿਵੇਂ ਆ?
ਵਧੀਆ ਜੀ। ਤੇ ਅੱਜ ਜਿਹੜਾ ਆਪਣਾ ਤੁਸੀਂ ਕੁਲਾਰ ਖੁਰਦ ਦੇ ਵਿੱਚ ਖੇਡਣ ਆਏ ਹੋ, ਕਿਹੜੀ ਟੀਮ ਬਣਾਈ ਆ?
ਖੋਖਰ ਪਿੰਡ ਆ ਬਾਈ।
ਖੋਖਰ।
ਹਾਂਜੀ।
ਤੇ ਅਮਰਤ, ਜਿਹੜੇ ਅੱਜ ਟੂਰਨਾਮੈਂਟ ਨੇ ਉਹ 6 ਵਜੇ ਨੂੰ ਫਾਈਨਲ ਕਰਵਾਉਣ ਦੀ ਕੋਸ਼ਿਸ਼ ਆ ਪ੍ਰਬੰਧਕਾਂ ਦੀ, ਕੀ ਖਿਡਾਰੀ ਸਾਥ ਦੇਣਾ?
ਬਾਈ ਪੂਰਾ ਸਾਥ ਦਵਾਂਗੇ ਜਿੰਨਾ ਆਪਣੇ ਤੋਂ ਹੋ ਸਕਿਆ।
ਤੇ ਬਾਕੀ ਜਿਹੜਾ ਅੱਜ ਹੋਰ ਕਿਹੜੇ ਕਿਹੜੇ ਪਲੇਅਰ ਬਾਹਰੋਂ ਖਿਡਾ ਰਹੇ ਹੋ ਤੁਸੀਂ?
ਆਪਣੇ ਜੀ ਕਰਮੀ ਖੇਡਦਾ ਬਾਈ ਭੋਪਾਲ ਵਾਲਾ।
ਠੀਕ ਹੈ।
ਆਹ ਨਵੇਂ ਮੁੰਡੇ ਨੇ ਦੋ ਤਿੰਨ। ਨਵੇਂ ਮੁੰਡੇ ਵਧੀਆ ਤਿਆਰ ਹੋਏ, ਇੰਦਰਜੀਤ ਦਾ ਮੁੰਡਾ ਵਧੀਆ ਤਿਆਰ ਹੋ ਰਿਹਾ ਉਹ।
ਠੀਕ ਹੈ ਜੀ। ਠੀਕ ਹੈ।
ਉਹ ਮੁੰਡਾ ਜਿਹੜਾ ਆਪਣਾ ਇਹ ਵੀ ਆਪਾਂ ਨੇ ਉਹ ਕਰ ਰੱਖਿਆ ਹੈਗਾ, ਆਹ ਵੀ ਮੁੰਡਾ ਆਪਾਂ ਨੇ ਉਹ ਕਰਿਆ ਵਧੀਆ, ਹਾਂ ਨਿੱਕਾ।
ਨਿੱਕਾ। ਠੀਕ ਹੈ ਜੀ।
ਤੇ ਵਧੀਆ ਚੱਲ ਰਹੀ ਹੈ ਤਿਆਰੀ ਬਾਈ।
ਬਾਕੀ ਅਮਰ ਦਾ ਜਿਹੜਾ ਇਹ ਟੂਰਨਾਮੈਂਟ ਚੱਲ ਰਿਹਾ, 6 ਵਜੇ ਫਾਈਨਲ ਮੈਚ ਹੋਊਗਾ, ਤੇ ਤੁਸੀਂ ਕਮੇਟੀ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਕਮੇਟੀ ਦਾ ਬਹੁਤ ਧੰਨਵਾਦ ਕਰਾਂਗੇ, ਕਿਉਂਕਿ ਰਾਤ ਨੂੰ ਸੱਟਾਂ ਫੇਟਾਂ ਦੀ ਤੁਹਾਨੂੰ ਪਤਾ ਗੇਮ ਆ, ਰਾਤ ਨੂੰ ਸੱਟਾਂ ਫੇਟਾਂ ਲੱਗਦੀਆਂ ਨੇ, ਲੇਟ ਹੁੰਦੇ ਆ, ਕਿਉਂਕਿ ਪਲੇਅਰਾਂ ਤੋਂ ਤੁਹਾਨੂੰ ਪਤਾ ਖਾਣ ਪੀਣ ਦਾ ਡਾਈਟ ਪਲਾਨ ਨਹੀਂ ਹੁੰਦਾ, ਲੇਟ ਹੋ ਜਾਂਦੇ ਆ, ਦੂਜੇ ਦਿਨ ਫੇਰ ਮੈਚ ਖੇਡਣਾ ਹੁੰਦਾ। ਤਾਂ
ਜਿਹੜੀਆਂ ਅੱਗੇ ਟੂਰਨਾਮੈਂਟ ਕਰਵਾਉਣਗੀਆਂ ਕਮੇਟੀਆਂ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਬਾਈ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਟਾਈਮ ਨਾਲ ਮੈਚ ਸਟਾਰਟ ਕਰਾਓ, ਟਾਈਮ ਨਾਲ ਹੀ ਖਤਮ ਕਰਾਓ, ਰਾਤਾਂ ਨੂੰ ਜਿਹੜੀਆਂ ਹਨੇਰਿਆਂ ਤੋਂ ਬਚਾਓ ਕਬੱਡੀ ਨੂੰ, ਕਿਉਂਕਿ ਰਾਤਾਂ ਨੂੰ ਸੱਟਾਂ ਲੱਗਦੀਆਂ ਨੇ। ਜਿਵੇਂ ਹੁਣ ਕੱਲ ਬਾਈ ਸੂਰਿਆ ਵਾਲੀ ਆ ਗਗਨ ਸੀਗਾ ਹਨਾ, ਉਹਦੇ ਉਹ ਮਾਰ ਗਿਆ ਕੋਈ ਗੱਡੀ ਮਾਰ ਗਿਆ ਵਿੱਚ, ਬੱਬੂ ਬਾਈ ਦੀ ਝਨੇੜੀ ਵਾਲਾ, ਉਹਦੇ ਨਾਲ ਐਕਸੀਡੈਂਟ ਹੋ ਗਿਆ ਸੀ। ਵੀ ਇੰਨਾ ਪਲੇਅਰ ਆਪਦੀ ਤੁਹਾਨੂੰ ਪਤਾ ਮਿਹਨਤ ਕਰਦਾਗਾ, ਇੰਨਾ ਖਾਣਾ ਪੀਣਾ ਉਹ ਕਰਦਾ, ਤੇ ਉਹਦੇ ਤੋਂ ਸੱਟਾਂ ਫੇਟਾਂ ਤੋਂ ਬਚ ਸਕੇ।
ਬਿਲਕੁਲ ਬਾਈ, ਕਿਉਂਕਿ ਸ਼ਾਮ ਨੂੰ ਲੋਕ ਡਰਿੰਕ ਵਗੈਰਾ ਕਰ ਲੈਂਦੇ ਨੇ, ਹਾਂ, ਇਹ ਚੀਜ਼ ਦਾ ਬਹੁਤ ਨੁਕਸਾਨ ਪਲੇਅਰਾਂ ਨੂੰ ਹਰਜਾਨਾ ਜਿਹੜਾ ਭੁਗਤਣਾ ਪੈ ਜਾਂਦਾ।
ਡਰਿੰਕ ਵਗੈਰਾ ਕਰ ਲੈਂਦੇ ਨੇ, ਤੁਹਾਨੂੰ ਪਤਾ ਹੀ ਹੈ। ਭੁਗਤਣਾ ਪੈਂਦਾ ਵੀਰੇ, ਤੁਹਾਨੂੰ ਪਤਾ ਘਰੋਂ ਪਲੇਅਰ ਠੀਕ ਘਰਾਂ ਚੋਂ ਹੀ ਨੇ ਹੈਨਾ।
ਬਿਲਕੁਲ ਬਾਈ, ਬਿਲਕੁਲ।
ਤੇ ਉਹੇ ਜਿਹੇ ਖਾਣੇ ਪੀਣੇ ਅੱਜ ਕੱਲ੍ਹ ਦੁਨੀਆ ਦੇ ਨਸ਼ੇ ਪੱਤਿਆਂ ਦੇ ਪਿੱਛੇ ਹੋ ਰਹੀ ਹੈ, ਤਾਂ ਕਰਕੇ ਬਾਈ।
ਸਹੀ ਗੱਲ ਆ ਬਾਈ, ਸਹੀ। ਠੀਕ ਆ ਬਾਈ, thank you ਜੀ।
ਓਕੇ ਵੀਰੇ, ਓਕੇ।
ਕੁਲਵੀਰ ਜੀ, ਕੀ ਹਾਲ ਆ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਤੇ ਕੁਲਵੀਰ ਜੀ, ਜਿਹੜਾ ਅੱਜ ਦਾ ਟੂਰਨਾਮੈਂਟ ਆ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਟੂਰਨਾਮੈਂਟ ਬਾਰੇ?
ਬਹੁਤ ਵਧੀਆ ਬਾਈ, ਸਭ ਤੋਂ ਪਹਿਲਾਂ ਤਾਂ ਲਾਈਟਾਂ ਦਾ ਪ੍ਰਬੰਧ ਨਹੀਂ, ਸਭ ਤੋਂ ਵੱਧ ਖੁਸ਼ੀ ਵਾਲੀ ਗੱਲ ਇਹ ਆ ਵੀ ਕਬੱਡੀ ਟਾਈਮ ਨਾਲ ਹੋ ਰਹੀ ਆ, ਮੇਨ ਪੁਆਇੰਟ।
ਸਹੀ ਗੱਲ ਆ ਜੀ। ਤੇ ਬਾਕੀ ਬਈ ਹਨਾ, ਜਿੱਦਾਂ ਕਿ ਅੱਜ ਜਾਲ ਕੋਈ ਹਨਾ, ਨਾ ਕੋਈ ਲਾਈਟਾਂ ਨੇ, ਨਾ ਕੋਈ ਸਟੇਜ ਵਗੈਰਾ, ਜਾਣੀ ਕਿ ਵਧੀਆ ਜਿਹੜਾ, ਜਾਣੀ ਕਿ ਪਹਿਲਾਂ ਵਾਲੀ ਪੇਂਡੂ ਜੀ ਖੇਡ ਹੁੰਦੀ ਜਿਹੜੀ ਅੱਜ ਉਹ ਕਰਵਾਈ ਆ।
ਹਾਂ ਬਾਈ, ਜਮਾ ਨਜ਼ਾਰੇ ਆ ਪੂਰਾ ਯਾਰ, ਸਹੀ ਗੱਲ ਆ ਬਾਈ ਦੀ। ਜਮਾ ਪੇਂਡੂ ਟੂਰਨਾਮੈਂਟ ਜਿਵੇਂ ਆਪਣੇ ਪਹਿਲਾਂ ਹੁੰਦੇ ਸੀ ਉਵੇਂ ਰੱਸੀਆਂ ਬੰਨ ਕੇ ਨਾ ਟੂਰਨਾਮੈਂਟ ਬਹੁਤ ਘੈਂਟ ਹੋ ਰਿਹਾ ਬਾਈ, ਬਿਨਾਂ ਲਾਈਟਾਂ ਤੋਂ ਟਾਈਮ ਨਾਲ ਹੋਊਗਾ ਜਮਾ ਬਾਈ।
ਬਾਕੀ ਤੁਹਾਨੂੰ ਬਾਈ 1 ਸਾਲ ਕੰਪਲੀਟ ਹੋ ਚੁੱਕਿਆ ਕਮੈਂਟਰੀ ਕਰਦੇ ਨੂੰ, ਉਹਦੇ ਮੁਬਾਰਕਾਂ ਤੁਹਾਨੂੰ।
ਬਾਈ ਬਹੁਤ ਬਹੁਤ ਧੰਨਵਾਦ, ਪ੍ਰਮਾਤਮਾ ਸਾਰਿਆਂ ਨੂੰ ਹਨਾ ਮਹਾਰਾਜ ਤੰਦਰੁਸਤੀ ਦੇਵੇ। ਦੇਖੋ ਪ੍ਰਮਾਤਮਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ।
ਬਾਹਰਲੇ ਮੁਲਕ ਕਿਹੜੇ ਜਾਏ ਹੋਰ?
ਮਲੇਸ਼ੀਆ ਜਾਏ ਬਾਈ।
ਅੱਗੇ ਕਿੱਥੇ ਜਾਣ ਦੀ ਕੋਸ਼ਿਸ਼ ਆ?
ਅੱਗੇ ਦੇਖੋ ਬਾਈ, ਬਾਬੇ ਦੀ ਕਿਰਪਾ, ਕਿਤੇ ਵੀ ਲਿਆ ਸਕਦਾ ਮਾਲਕ ਹਨਾ ਕਰਨ ਕਰਾਉਣਾ।
ਸਹੀ ਗੱਲ ਆ।
ਆਪਣੀ ਤਾਂ ਮਿਹਨਤ ਆ ਚਲੋ, ਤੇ ਮੁਬਾਰਕਾਂ ਜੈਲਦਾਰ ਨੂੰ ਵੀ ਨੇ, ਹੁਣ ਗੱਡੀ ਮਿਲ ਜਾਣੀ ਹੈ ਤੇ ਥੋੜੇ ਦਿਨਾਂ ਤੱਕ।
Thank you ਬਾਈ,
ਤੇ ਵਾਹਿਗੁਰੂ ਸਾਰਿਆਂ ਨੂੰ ਬਾਈ ਚੜ ਕਬੱਡੀ ਆ ਬਾਈ ਬਹੁਤ ਕੁਝ ਦਿੰਦੀ ਆ ਜਿਹੜਾ ਬੰਦਾ ਮਿਹਨਤ ਕਰਦਾ, ਕਬੱਡੀ ਵਰਗੀ ਖੇਡ ਕੋਈ ਨਹੀਂ। ਦੇਖੋ ਰੁਤਬਾ ਵੀ ਆ, ਪੈਸਾ ਵੀ ਆ, ਸਾਰਾ ਕੁਝ ਆ, ਪਰ ਜਿਹੜੇ ਬੰਦੇ ਮਿਹਨਤ ਕਰ ਰਹੇ ਸੱਚੇ ਦਿਲੋਂ।
ਜਿਹੜੇ ਅੱਜ ਖਿਡਾਰੀ ਇੱਥੇ ਟਾਈਮ ਨਾਲ ਸਾਰੀਆਂ ਟੀਮਾਂ ਆਈਆਂ ਨੇ, ਜਿਹੜੇ ਹੋਰ ਟੀਮਾਂ ਜਿਹੜੀਆਂ ਲੇਟ ਹੋ ਜਾਂਦੀਆਂ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਾਈ ਆਪਾਂ ਤਾਂ ਇਹੀ ਕਹਿੰਦੇ, ਦੇਖੋ ਲੇਟ ਦਾ ਆਪਾਂ ਨੂੰ ਨੁਕਸਾਨ ਹੀ ਆ, ਫਾਇਦਾ ਕੋਈ ਨਹੀਂ। ਜਿੰਨੇ ਪਲੇਅਰ ਅੱਜ ਟਾਈਮ ਨਾਲ ਆਇਆ ਬਾਈ ਉਹਨਾਂ ਦਾ ਸਤਿਕਾਰ ਆ, ਭਰਾਵਾਂ ਦਾ ਆਪਾਂ ਧੰਨਵਾਦ ਕਰਦੇ ਆ। ਕਬੱਡੀ ਟਾਈਮ ਨਾਲ ਹੋ ਜੂ, ਦੂਰੋਂ ਆਉਣੇ ਹਨੇਰੇ 'ਚ ਜਾਂਦੇ ਬਾਈ, ਕੋਈ ਦੁਰਘਟਨਾ ਹੋ ਜਾਂਦੀ ਆ, ਉਹ ਮਾੜੀ ਗੱਲ ਹੋ ਜਾਂਦੀ ਹਰੇਕ ਨਾਲ ਨਾ। ਹਨੇਰੇ 'ਚ ਕਬੱਡੀ ਨੂੰ ਦੂਰ ਕਰਨ ਲਈ ਬਾਈ ਪਲੇਅਰਾਂ ਦਾ ਬਹੁਤ ਸਾਥ ਆ ਤੇ ਅੱਜ ਸਾਰੇ ਬਾਈ ਟਾਈਮ ਨਾਲ ਆਏ ਨੇ, ਆਪਾਂ ਬਹੁਤ ਬਹੁਤ ਸਤਿਕਾਰ ਆ ਬਾਈ ਸਾਰਿਆਂ ਦਾ।
ਹੁਣ ਜਿਵੇਂ ਕੱਲ ਇੱਥੇ ਆਪਣੇ ਭਟਾਲ ਕਲਾਂ ਟੂਰ, ਸੌਰੀ ਲੇਲ ਖੁਰਦ ਟੂਰਨਾਮੈਂਟ ਚੱਲ ਰਿਹਾ ਸੀਗਾ ਤੇ ਉਹਦੇ 'ਚ ਜਿਹੜਾ ਆਪਣਾ ਗਗਨ ਸੂਰੇ ਵਾਲੀ ਆ, ਉਹਦੇ 'ਚ ਕਿਸੇ ਸ਼ਰਾਰਤੀ ਅਨਸਰ ਨੇ ਲਾ ਲਓ ਜਾਂ ਇੱਕ ਡਰਿੰਕ ਕੀਤੀ ਹੋਈ ਬੰਦੇ ਨੇ ਉਹ ਗੱਡੀ ਜਿਹੜੀ ਉਹਦੀ ਗੱਡੀ ਦੇ ਵਿੱਚ ਗੱਡੀ ਮਾਰੀ ਆ, ਉਹਦੇ ਵੀ ਸੱਟਾਂ ਲੱਗੀਆਂ, ਨੁਕਸਾਨ ਹੋਇਆ। ਇਹ ਜਿਹੜਾ ਹਨੇਰੇ ਦੇ ਕਾਰਨ ਕਹਿ ਸਕਦੇ ਆ ਨਾ ਇਹਨੂੰ ਫਿਰ?
ਹਾਂ ਬਾਈ ਇਹ ਜਮਾਂ ਸਹੀ ਹੈਗਾ। ਦੇਖ ਨਾ ਕਿੱਡੇ ਪਲੇਅਰ, ਪਹਿਲਾਂ ਮੱਖਣ ਮੱਖੀ ਹੋਰਾਂ ਦੀ ਵੀ ਗੱਡੀ ਡਿੱਗੀ ਸੀ ਨਹਿਰ 'ਚ ਬਾਈ, ਹੋਰ ਵੀ ਬਹੁਤ ਪਲੇਅਰਾਂ ਦੇ ਸੱਟਾਂ ਵੱਜੀ, ਜਾਗਰ ਨੰਗਲ ਵਾਲੇ ਦੇ ਵੱਜੀ ਆ।
ਹਾਂ, ਬੱਬੂ ਝਨੇੜੀ ਦਾ ਐਕਸੀਡੈਂਟ ਹੋਇਆ।
ਹਨੇਰੇ ਦਾ ਬਾਈ ਨੁਕਸਾਨ ਹੀ ਆ। ਕੱਲ ਬੱਬੂ ਝਨੇੜੀ ਦਾ ਐਕਸੀਡੈਂਟ ਆ, ਚਲੋ ਬਚਤ ਰਹਿ ਗਈ ਨਾ, ਕੱਲ ਗਗਨ ਨਾਲ ਹੋਇਆ ਬਾਈ। ਸੋ ਆਪਾਂ ਤਾਂ ਇਹੀ ਕਹਿੰਦੇ ਜੇ ਟਾਈਮ ਨਾਲ ਜਾਵਾਂਗੇ ਤਾਂ ਬਾਈ ਇਹ ਚੀਜ਼ਾਂ ਤੋਂ ਆਪਾਂ ਪਰਹੇਜ਼ ਕਰ ਸਕਦੇ ਹਾਂ। ਸੋ ਸਮੇਂ ਨਾਲ ਹੀ ਜਾਈਏ, ਸਾਰੇ ਸਮੇਂ ਨਾਲ ਹੀ ਜਾਈਏ ਬਾਈ, ਇਹੀ ਸਾਰਿਆਂ ਨੂੰ ਗੁਜ਼ਾਰਿਸ਼ ਆਪਣੀ ਤਾਂ ਬਾਈ।
Thank you ਬਾਈ।
ਬਹੁਤ ਬਹੁਤ ਧੰਨਵਾਦ ਬਾਈ।
ਜੰਟਾ ਢੋਲੀ ਸਾਡੇ ਨਾਲ ਇਸ ਟਾਈਮ ਮੌਜੂਦ ਨੇ, ਕਬੱਡੀ ਦੇ ਪ੍ਰਸਿੱਧ ਖਿਡਾਰੀ ਰਹੇ ਨੇ ਆਪਣੇ ਸਮੇਂ ਦੇ ਵਿੱਚ ਤੇ ਅੱਜ ਬਤੌਰ ਅਫੀਸ਼ੀਅਲ ਜਿਹੜੇ ਇਸ ਟੂਰਨਾਮੈਂਟ ਦੇ ਉੱਤੇ ਪਹੁੰਚੇ ਹੋਏ ਨੇ। ਪਿੰਡ ਕੁਲਾਰ ਖੁਰਦ ਅੱਜ ਖੇਡਾਂ ਜਿਹੜੀਆਂ ਕਰਵਾਈਆਂ ਜਾ ਰਹੀਆਂ ਨੇ। ਬਾਈ ਬੁੱਧ ਸਿੰਘ ਕੁਲਾਰ ਵੀ ਤੁਹਾਡੇ ਸਾਥੀ ਖਿਡਾਰੀ ਰਹੇ ਨੇ ਤੇ ਜਿਹੜਾ ਇਹ ਟੂਰਨਾਮੈਂਟ ਆ ਤੁਸੀਂ 6 ਵਜੇ ਨਿਬੇੜਨ ਦੀ ਜਿਹੜੀ ਉਹਨਾਂ ਦੀ ਕੋਸ਼ਿਸ਼ ਆ ਤੁਹਾਡੇ ਸਾਥੀ ਖਿਡਾਰੀਆਂ ਦੀ, ਤੁਸੀਂ ਇਸ ਟੂਰਨਾਮੈਂਟ ਨੂੰ ਕਿਸ ਨਿਗਾਹ ਨਾਲ ਦੇਖ ਰਹੇ ਹੋ?
ਪਹਿਲਾਂ ਤਾਂ ਸਾਰੇ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਬਾਈ ਮੇਰੇ ਵੱਲੋਂ। ਬਾਕੀ ਟੂਰਨਾਮੈਂਟ ਦੀ ਗੱਲ, ਬੁੱਧੂ ਦਾ ਇਹ ਬਹੁਤ ਵਧੀਆ ਸੋਚ ਹੈ ਬੁੱਧੂ ਦੀ। 5:30 ਵਜੇ ਮੈਚ ਕਹਿ ਰਿਹਾ ਵੀ ਨਿਬੇੜਾਂਗੇ, ਚਲੋ 5:30 ਨਹੀਂ ਤਾਂ 6 ਵਜੇ ਤੱਕ ਤਾਂ ਅਸੀਂ ਨਿਬੇੜ ਹੀ ਦੇਵਾਂਗੇ। ਜੇ ਸਭ ਤੋਂ ਪਹਿਲਾਂ ਪਲੇਅਰ ਉਪਰਾਲਾ ਕਰਨਗੇ ਟੂਰਨਾਮੈਂਟਾਂ ਨੂੰ ਸਹੀ ਢੰਗ ਨਾਲ ਕਰਨ ਦਾ, ਤਾਂ ਇਹ ਸਹੀ ਢੰਗ ਨਾਲ ਹੋ ਸਕਦਾ, ਹਨੇਰੇ ਤੋਂ ਬਚ ਸਕਦੀ ਹੈ ਕਬੱਡੀ, ਹਨੇਰੇ ਤੋਂ ਬਚ ਸਕਦੀ ਹੈ, ਬਾਕੀ ਨਸ਼ੇ ਪੱਤੇ ਤੋਂ ਵੀ ਬਚ ਸਕਦੀ ਹੈ ਕਬੱਡੀ।
ਮੈਂ ਉਧਰ ਪਲੇਅਰਾਂ ਕੋਲੇ ਵੀ ਜਾ ਕੇ ਆਇਆ, ਪਲੇਅਰਾਂ ਨਾਲ ਵੀ ਮੈਂ ਗੱਲਬਾਤ ਕੀਤੀ ਆ। ਮੈਂ ਉਹਨਾਂ ਨੂੰ ਪੁੱਛਿਆ ਵੀ ਜਿਹੜਾ ਟੂਰਨਾਮੈਂਟ ਅੱਜ ਹੋ ਰਿਹਾ ਇਹ ਟਾਈਮ ਨਾਲ ਨਿਬੇੜਿਆ ਜਾਊਗਾ ਤੇ ਤੁਸੀਂ ਕਿਸ ਨਿਗਾਹ ਨਾਲ ਦੇਖ ਰਹੇ ਹੋ? ਉਹਨਾਂ ਨੇ ਇਹ ਗੱਲ ਕਹੀ ਆ ਵੀ ਜੇ ਪ੍ਰਬੰਧਕ ਕਮੇਟੀ ਸਾਡਾ ਸਾਥ ਦੇਊਗੀ ਤਾਂ ਅਸੀਂ ਟਾਈਮ ਨਾਲ ਆਇਆ ਕਰਾਂਗੇ।
ਪ੍ਰਬੰਧਕ ਕਮੇਟੀ ਦਾ ਕੰਮ ਇਹ ਹੈ ਬਾਈ ਜੈਲਦਾਰ, ਪ੍ਰਬੰਧਕ ਕਮੇਟੀ ਪ੍ਰਬੰਧ ਕਰ ਦਿੰਦੀ ਹੈ, ਰੈਫਰੀ ਟਾਈਮ ਤੇ ਪਹੁੰਚ ਜਾਂਦੇ ਨੇ, ਕਮੈਂਟਰ ਟਾਈਮ ਤੇ ਪਹੁੰਚ ਜਾਂਦੇ ਨੇ।
ਹੂੰ
ਜੇ ਪਲੇਅਰ ਸਾਥ ਦੇਣ, 5 ਦੀ ਬਜਾਏ 6 ਦੀ ਬਜਾਏ 5 ਵਜੇ ਵੀ ਟੂਰਨਾਮੈਂਟ ਹੋ ਸਕਦਾ।
ਹੂੰ
ਜੇ ਇਹ 9 ਵਜੇ ਆ ਕੇ ਟੀਮਾਂ ਐਂਟਰ ਕਰਾਉਣ, ਕਬੱਡੀ ਓਪਨ ਵਾਲੇ ਆ ਕੇ 12 ਵਜੇ ਕਰਾਉਣ, ਟੀਮਾਂ ਸੀਮਤ ਐਂਟਰ ਕੀਤੀਆਂ ਜਾਣ, ਤਾਂ ਇਹ ਆਪਦੇ ਆਪ ਹੀ ਹੋ ਜਾਂਦੀ ਹੈ।
ਮੈਂ ਕਈ ਵਾਰੀ ਕਮੇਟੀਆਂ ਨੂੰ ਇਹ ਕਹਿੰਦੇ ਵੀ ਸੁਣਿਆ ਵੀ ਜਿੰਨਾ ਚਿਰ ਹਨੇਰਾ ਜਿਹਾ ਨਾ ਹੋਵੇ, ਓਨਾ ਚਿਰ ਸਵਾਦ ਹੀ ਨਹੀਂ ਆਉਂਦਾ।
ਬਾਈ, ਉਹ ਸਵਾਦ ਨਹੀਂ ਲੈਂਦੇ, ਉਹ ਜਗਰਾਤਾ ਕਰਾਉਂਦੇ ਨੇ। ਉਹ ਆਥਣੇ ਲਾ ਲੈਂਦੇ ਨੇ ਦੋ ਚਾਰ ਪੈਗ। ਕੁਛ ਕੁ ਕਮੇਟੀਆਂ ਨੇ, ਸਾਰੀਆਂ ਕਮੇਟੀਆਂ ਨਹੀਂ। ਤੇ ਉਹ ਫਿਰ ਉਸ ਤੋਂ ਬਾਅਦ ਭੇੜ ਕਰਾਉਂਦੇ ਨੇ। ਉਹ ਸਾਨ੍ਹਾਂ ਦੇ ਭੇੜ ਦੇਖਦੇ ਨੇ, ਨਾਲੇ ਤਾਂ ਪਲੇਅਰਾਂ ਦਾ ਨੁਕਸਾਨ, ਨਾਲੇ ਜਿਹੜੇ ਰੈਫਰੀ ਹੁੰਦੇ ਨੇ ਉਹਨਾਂ ਦਾ ਨੁਕਸਾਨ, ਰਾਤ ਬਰਾਤੀ ਮਾਹੌਲ ਖਰਾਬ ਹੈ।
ਫਿਰ ਬਹੁਤ ਸਾਰੀਆਂ ਕਮੇਟੀਆਂ ਇਹ ਵੀ ਨੇ ਜਿਹੜੀਆਂ ਫਿਰ ਡਰਿੰਕ ਕਰਕੇ ਗਰਾਊਂਡ 'ਚ ਵੀ ਵੜੀ ਜਾਂਦੀਆਂ ਹੁੰਦੀਆਂ ਨੇ, ਹਨਾ? ਹੋਰ ਬੰਦੇ ਬਹੁਤ ਨੇ ਜਿਹੜੇ, ਚੱਲ ਕਈ ਵਾਰੀ ਕਮੇਟੀ ਨਹੀਂ ਹੁੰਦੀ ਤਾਂ ਉਹਨਾਂ ਦੇ ਆਊਟਸਾਈਡਰ ਹੁੰਦੇ ਨੇ, ਉਹ ਵੜੀ ਜਾਂਦੇ ਵਿੱਚ।
ਪਿੰਡਾਂ ਦੇ ਵਿੱਚ ਜ਼ਿਆਦਾਤਰ ਤੈਨੂੰ ਪਤਾ ਹੀ ਹੈ, ਚੱਲਦੀ ਹੈ, ਪਾਰਟੀ ਬਾਜ਼ੀ ਚੱਲਦੀ ਹੈ। ਜੇ ਕਮੇਟੀ ਸਹੀ ਹੈ ਤਾਂ ਦੂਜੇ ਐਂਟੀ ਪਾਰਟੀ ਵਾਲੇ ਕੰਮ ਖਰਾਬ ਕਰ ਦਿੰਦੇ ਨੇ। ਕੁਝ ਪਲੇਅਰ ਨਹੀਂ ਸਹੀ ਟਾਈਮ ਤੇ ਆਉਂਦੇ, ਕੁਝ ਕਮੇਟੀਆਂ ਵੱਡੇ ਪਲੇਅਰਾਂ ਨੂੰ ਉਡੀਕਣ ਲੱਗ ਜਾਂਦੀਆਂ ਨੇ, ਛੋਟੇ ਪਲੇਅਰਾਂ ਨੂੰ ਪਲੇਅਰ ਹੀ ਨਹੀਂ ਸਮਝਦੀਆਂ ਟਾਈਮ ਕਮੇਟੀਆਂ।
ਸਭ ਤੋਂ ਵੱਡੀ ਗੱਲ ਤਾਂ ਜੰਟਾ ਜੀ ਇਹ ਪਲੇਅਰਾਂ ਦੀ ਹੈ, ਜੇ ਪਲੇਅਰ ਸਹੀ ਟਾਈਮ ਤੇ ਆਉਣ ਲੱਗ ਗਏ, ਮੈਨੂੰ ਲੱਗਦਾ ਕਬੱਡੀ ਟਾਈਮ ਨਾਲ ਹੋਣ ਲੱਗ
ਹਾਂ ਬਾਈ, ਇਹ ਗੱਲ ਸਹੀ ਹੈ ਜੰਟਾ ਤੇਰੀ। ਜੇ ਸਹੀ ਟਾਈਮ ਤੇ ਪਲੇਅਰ ਪਹੁੰਚਣ, 12 ਵਜੇ ਪਹੁੰਚਣ। ਅੱਜ ਤੋਂ 15 ਸਾਲ ਪਹਿਲਾਂ ਵੀ ਤਾਂ ਟੂਰਨਾਮੈਂਟ ਹੁੰਦੇ ਸੀ, ਉਦੋਂ ਵੀ ਤਾਂ ਟੀਮਾਂ ਟਾਈਮ ਤੇ ਪਹੁੰਚਦੀਆਂ ਤੀਆਂ, 7 ਵਜੇ ਨੂੰ ਸਾਰੇ ਆਪਦੇ ਆਪਦੇ ਘਰੇ ਵਗ ਜਾਂਦੇ ਤੇ ਖਾਣ ਨੂੰ ਵਧੀਆ ਡਾਈਟ ਮਿਲਦੀ ਸੀ, ਰਿਕਵਰੀ ਹੁੰਦੀ ਸੀ ਸਾਰੀ। ਹੁਣ ਬਾਈ 2-2:30 ਵਜੇ ਘਰੇ ਜਾ ਕੇ ਕਦੋਂ ਸੌਣਗੇ, ਕਦੋਂ ਖਾਣਗੇ ਪਲੇਅਰ, ਵਧੀਆ ਗੱਲ ਨਹੀਂ ਹੈਗੀ।
ਅੱਜ ਕੱਲ੍ਹ ਤਾਂ ਮੈਨੂੰ ਲੱਗਦਾ ਪਲੇਅਰਾਂ ਨੂੰ ਐ ਨਹੀਂ ਪਤਾ ਵੀ ਸਰੀਰ ਦੀ ਸਟਿਚਿੰਗ ਕਦੋਂ ਕਰਨੀ ਆ।
ਕਰਨ ਦਾ ਟਾਈਮ ਹੀ ਨਹੀਂ ਬਾਈ ਉਹਨਾਂ ਕੋਲ। ਜਦੋਂ ਸੌਣਗੇ, 4 ਵਜੇ ਸੌਣਗੇ, ਉੱਠਣਗੇ ਆਟੋਮੈਟਿਕ 11 ਵਜੇ ਉਹ। 11 ਵਜੇ ਜਦੋਂ ਰੋਟੀ ਖਾਣਗੇ, ਉਹਨੇ ਕਦ ਕੰਮ ਕਰਨਾ ਉਹਨੇ? ਫਿਰ ਟੂਰਨਾਮੈਂਟ ਤੇ ਕਦੋਂ ਆਉਣਗੇ, ਕਦੋਂ ਖੇਡਣਗੇ ਉਹ? ਇਹ ਸਭ ਤੋਂ ਜ਼ਿਆਦਾ ਕਸੂਰ ਪਲੇਅਰਾਂ ਦਾ ਹੀ ਹੈ। ਕਮੇਟੀ ਆਪਦਾ ਪ੍ਰਬੰਧ ਕਰ ਦਿੰਦੀ ਹੈ, ਰੈਫਰੀ ਆ ਜਾਂਦੇ ਨੇ, ਕਮੈਂਟਰ ਆ ਜਾਂਦੇ ਨੇ, ਜਾਲ ਲੱਗ ਜਾਂਦਾ, ਲਾਈਟਾਂ, ਸਾਰਾ ਕੁਝ ਹੋ ਜਾਂਦਾ ਹੈ, ਪਰ ਇਹ ਪਲੇਅਰ ਸਹੀ ਟਾਈਮ ਤੇ ਨਹੀਂ ਆਉਂਦੇ।
Thank you ਬਾਈ, ਤੁਸੀਂ ਸਾਨੂੰ ਟਾਈਮ ਦਿੱਤਾ।
ਸਤਿ ਸ਼੍ਰੀ ਅਕਾਲ।